Hello friends, welcome to your YouTube channel English Family 87। ਸੋ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ B.Ed ਦੇ ਬਾਰੇ। ਬਹੁਤ ਸਾਰੇ ਜਿਹੜੇ ਬੱਚੇ ਨੇ, ਉਹਨਾਂ ਨੂੰ B.Ed ਬਾਰੇ ਬਹੁਤ ਸਾਰੀ ਕਨਫਿਊਜ਼ਨ ਹੁੰਦੀ ਹੈ। ਕਨਫਿਊਜ਼ਨ ਮਤਲਬ ਕਿ B.Ed ਦੀ ਫੀਸ ਨੂੰ ਲੈ ਕੇ ਕਨਫਿਊਜ਼ਨ ਹੁੰਦੀ ਹੈ, B.Ed ਦੇ ਐਂਟਰੈਂਸ ਟੈਸਟ ਨੂੰ ਲੈ ਕੇ ਕਨਫਿਊਜ਼ਨ ਹੁੰਦੀ ਹੈ। ਸੋ ਸਾਰੀ ਕਨਫਿਊਜ਼ਨ ਤੁਹਾਡੀ ਇਸ ਵੀਡੀਓ ਦੇ ਵਿੱਚ ਆਪਾਂ ਕਲੀਅਰ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਸਾਰੀ ਹੀ ਵੀਡੀਓ ਧਿਆਨ ਦੇ ਨਾਲ ਸੁਣਨੀ ਹੈ। ਤੁਹਾਡੇ ਲਈ ਕੰਮ ਦੀ ਵੀਡੀਓ ਹੈ ਜਿਹੜੇ B.Ed ਬੱਚੇ ਕਰਨਾ ਚਾਹੁੰਦੇ ਨੇ। ਦੇਖੋ, B.Ed ਨਾਲ ਰਿਲੇਟਡ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੱਕ ਮਹੱਤਵਪੂਰਨ ਜਾਣਕਾਰੀ ਇਹ ਦਿੱਤੀ ਜਾਵੇ ਕਿ ਇੱਕ ਇਹ ਅਫਵਾਹ ਚੱਲ ਰਹੀ ਹੈ ਕਿ ਜਿਹੜੀ ਸੈਪਰੇਟ B.Ed ਹੈ, 2 ਸਾਲ ਦੀ B.Ed ਚੱਲਦੀ ਹੈ, BA ਤੋਂ ਬਾਅਦ ਆਪਾਂ ਅਲੱਗ ਤੋਂ ਕਰਦੇ ਹਾਂ, ਉਹ ਬੰਦ ਹੋ ਗਈ। ਫਿਲਹਾਲ ਕੋਈ ਵੀ ਅਜਿਹੀ ਗੱਲ ਨਹੀਂ ਹੈ। B.Ed ਜਿਹੜੀ ਸੈਪਰੇਟ B.Ed, BA ਤੋਂ ਬਾਅਦ B.Ed ਹੋਣੀ ਹੈ, ਉਹ ਚਾਲੂ ਹੈ, ਉਹ ਹੋ ਰਹੀ ਹੈ। ਜਦੋਂ ਹੋਏਗੀ, ਉਹ ਤੁਹਾਨੂੰ ਆਪਾਂ ਦੱਸ ਦੇਵਾਂਗੇ, ਠੀਕ ਹੈ? ਤੁਸੀਂ ਅਲੱਗ ਤੋਂ ਜਿਹੜੀ 2 ਸਾਲ ਦੀ B.Ed ਹੈ, ਉਹ ਕਰ ਸਕਦੇ ਹੋ। ਔਰ ਉਸੇ B.Ed ਨਾਲ ਰਿਲੇਟਡ ਤੁਹਾਨੂੰ ਮੈਂ ਜਾਣਕਾਰੀ ਦੇਣ ਜਾ ਰਿਹਾ। ਜਦੋਂ ਆਪਾਂ ਨੇ B.Ed ਦੇ ਵਿੱਚ ਦਾਖਲਾ ਲੈਣਾ ਹੈ, ਪਹਿਲਾਂ ਤਾਂ B.Ed ਦੇ ਵਿੱਚ ਇਸੇ ਤਰ੍ਹਾਂ ਦਾਖਲਾ ਹੋ ਜਾਂਦਾ ਸੀ ਬਹੁਤ ਸਾਲ ਪਹਿਲਾਂ, ਬਟ ਕੁਝ ਕੁ ਸਾਲ ਤੋਂ ਐਂਟਰੈਂਸ ਟੈਸਟ ਹੈ ਜਿਹੜਾ ਉਹ ਹੁੰਦਾ ਹੈ। ਮਤਲਬ ਕਿ B.Ed ਦੇ ਵਿੱਚ ਐਡਮਿਸ਼ਨ ਲੈਣ ਤੋਂ ਪਹਿਲਾਂ ਤੁਹਾਨੂੰ ਇੱਕ ਟੈਸਟ ਦੇਣਾ ਪੈਣਾ ਹੈ। ਉਸ ਟੈਸਟ ਦੇ ਵਿੱਚੋਂ ਜੇਕਰ ਤੁਸੀਂ ਪਾਸ ਹੁੰਦੇ ਹੋ, ਫਿਰ ਹੀ ਤੁਸੀਂ B.Ed ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ ਕਿਸੇ ਵੀ ਕਾਲਜ ਦੇ ਵਿੱਚ, ਠੀਕ ਹੈ? ਉਹ ਦੇਖੋ, ਸਭ ਤੋਂ ਪਹਿਲਾਂ ਐਂਟਰੈਂਸ ਟੈਸਟ ਦੇ ਬਾਰੇ ਜਾਣਕਾਰੀ ਦਿੰਨਾ। ਜਿਹੜਾ ਐਂਟਰੈਂਸ ਟੈਸਟ ਤੁਹਾਡਾ ਹੋਣਾ ਹੈ, ਉਸ ਦੀ ਜਿਹੜੀ ਫੀਸ ਹੈ, ਉਹ ਹੈਗੀ ਹੈ ਜਨਰਲ ਕੈਟਾਗਰੀ ਦੇ ਬੱਚਿਆਂ ਲਈ 2900 ਰੁਪਇਆ ਫੀਸ ਹੈ। ਇਸ ਤੋਂ ਇਲਾਵਾ SC, ST ਤੇ PWD ਦੇ ਅੰਡਰ ਜੋ ਬੱਚੇ ਆਉਂਦੇ ਨੇ, ਉਹਨਾਂ ਦੇ ਲਈ 1450 ਰੁਪਏ ਫੀਸ ਹੈ। ਇਹ ਤੁਹਾਡੀ ਜਿਹੜੀ ਕਾਲਜ ਦੀ ਫੀਸ ਹੁੰਦੀ ਹੈ B.Ed ਦੀ, ਉਸ ਤੋਂ ਅਲੱਗ ਹੈ। ਇਹ ਤਾਂ ਤੁਸੀਂ ਨੇ ਪਹਿਲਾਂ ਅਪਲਾਈ ਕਰਨਾ ਹੈ, ਇਹ ਤਾਂ ਯੂਨੀਵਰਸਿਟੀ ਨੂੰ ਫੀਸ ਜਾਣੀ ਹੈ, ਠੀਕ ਹੈ? ਇਹ ਫੀਸ ਉਸ ਤੋਂ ਅਲੱਗ ਹੋਏਗੀ। ਔਰ ਜਿਹੜਾ ਵੀ ਤੁਸੀਂ ਜਿੱਥੇ ਵੀ ਕੈਫੇ ਤੇ ਕੋਈ ਅਪਲਾਈ ਕਰੋਗੇ, ਉਹਨਾਂ ਦੀ 100 200 ਫੀਸ ਹੈ ਜਿਹੜੀ ਜੋ ਵੀ ਹੋਏਗੀ, ਉਹ ਅਲੱਗ ਹੋਏਗੀ, ਠੀਕ ਹੈ? ਔਰ ਅੱਗੇ ਇਸ ਬਾਰੇ ਜਾਣਕਾਰੀ, ਜਿਹੜਾ ਟੈਸਟ ਹੈ ਇਹ 14 ਜੁਲਾਈ ਤੱਕ ਅਪਲਾਈ ਹੋਣਾ ਹੈ, 14 ਜੁਲਾਈ 2024। ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਟੈਸਟ ਅਪਲਾਈ ਕਰਨਾ ਹੈ। ਵੈਸੇ ਮੇਰੇ ਮੁਤਾਬਕ ਤੁਸੀਂ 10 ਜੁਲਾਈ ਤੋਂ ਪਹਿਲਾਂ ਪਹਿਲਾਂ ਹੀ ਅਪਲਾਈ ਕਰ ਦੇਵੋ, ਕਿਉਂਕਿ ਉਸ ਤੋਂ ਬਾਅਦ ਪੋਰਟਲ ਹੈ ਜਿਹੜਾ ਉਹ ਬਿਜ਼ੀ ਹੋ ਜਾਂਦਾ ਹੈ। ਕਈ ਵਾਰ ਤੁਹਾਡਾ ਟੈਸਟ ਹੈ ਜਿਹੜਾ ਅਪਲਾਈ ਹੋਣ ਕਨੀਓ ਰਹਿ ਵੀ ਸਕਦਾ ਹੈ। ਔਰ 4 ਅਗਸਤ ਨੂੰ ਜਿਹੜਾ ਤੁਹਾਡਾ ਟੈਸਟ ਹੈ ਹੋ ਜਾਣਾ ਹੈ। 4 ਅਗਸਤ ਨੂੰ ਟੈਸਟ ਹੋਏਗਾ ਔਰ 18 ਅਗਸਤ ਨੂੰ ਇਸ ਟੈਸਟ ਦਾ ਜਿਹੜਾ ਰਿਜ਼ਲਟ ਹੈ, ਉਹ ਤੁਹਾਡਾ ਆ ਜਾਵੇਗਾ। ਔਰ ਬਹੁਤ ਸਾਰੇ ਬੱਚੇ ਇਹ ਡਰਦੇ ਨੇ ਕਿ ਇਸ ਟੈਸਟ ਦੇ ਵਿੱਚੋਂ ਅਸੀਂ ਕਿਤੇ ਫੇਲ ਨਾ ਹੋ ਜਾਈਏ, ਅਸੀਂ ਤਿਆਰੀ ਕਿੱਦਾਂ ਕਰੀਏ। ਤੁਹਾਡੀ ਜਾਣਕਾਰੀ ਲਈ ਦੀ ਮੈਂ ਦੱਸ ਦੇਵਾਂ, ਬਿਲਕੁਲ ਹੀ ਈਜ਼ੀ ਟੈਸਟ ਹੁੰਦਾ ਹੈ। ਤੁਸੀਂ ਨੇ 150 150 ਮਾਰਕਸ ਦੇ ਵਿੱਚੋਂ ਸਿਰਫ 25 ਜਿਹੜੇ ਮਾਰਕਸ ਨੇ, ਉਹ ਤੁਸੀਂ ਲੈਣੇ ਨੇ। ਈਜ਼ੀ ਹਰ ਕੋਈ ਸਟੂਡੈਂਟ ਇਸ ਨੂੰ ਪਾਸ ਹੈ ਜਿਹੜਾ ਉਹ ਕਰ ਜਾਵੇਗਾ। ਸੋ ਇਹ ਸੀ ਗੱਲ ਐਂਟਰੈਂਸ ਟੈਸਟ ਦੇ ਬਾਰੇ। ਜੋ ਬੱਚੇ B.Ed ਕਰਨਾ ਚਾਹੁੰਦੇ ਨੇ, ਐਂਟਰੈਂਸ ਟੈਸਟ ਹੈ ਜਿਹੜਾ ਉਹ ਅਪਲਾਈ ਕਰ ਦਿਓ, 10 ਜੁਲਾਈ ਤੋਂ ਪਹਿਲਾਂ ਪਹਿਲਾਂ ਹੀ ਕਰ ਦਿਓ, ਠੀਕ ਹੈ? ਹੁਣ ਅਗਲੀ ਗੱਲ, ਇਹ ਕਨਫਿਊਜ਼ਨ ਦੂਰ ਹੋ ਗਈ। ਹੁਣ ਅਗਲੀ ਗੱਲ ਆਪਾਂ ਗੱਲ ਕਰਦੇ ਹਾਂ ਟੋਟਲ ਫੀਸ ਆਫ B.Ed। ਇਹ ਬਹੁਤ ਜ਼ਿਆਦਾ ਜਿਹੜੇ ਬੱਚੇ ਨੇ, ਇਸ ਦੇ ਵਿੱਚ ਕਨਫਿਊਜ਼ਨ ਹੁੰਦੀ ਹੈ ਬੱਚਿਆਂ ਨੂੰ। ਕੀ ਕਨਫਿਊਜ਼ਨ ਹੁੰਦੀ ਹੈ? ਕਿਉਂਕਿ ਦੇਖੋ, B.Ed ਦੀ ਫੀਸ ਤੁਹਾਨੂੰ ਪਤਾ ਹੈ ਕਾਫੀ ਹੁੰਦੀ ਹੈ ਔਰ ਬਹੁਤ ਸਾਰੇ ਬੱਚੇ ਨੇ ਜਿਹੜੇ ਉਹ ਮਤਲਬ ਅਫੋਰਡ ਨਹੀਂ ਕਰ ਪਾਉਂਦੇ, ਉਹ ਫੀਸ ਨੂੰ ਨਹੀਂ ਭਰ ਪਾਉਂਦੇ, ਹਨਾ, ਤਾਂ ਕਰਕੇ ਉਹਨਾਂ ਦੀ B.Ed ਜਿਹੜੀ ਉਹ ਰਹਿ ਵੀ ਜਾਂਦੀ ਹੈ। ਹੁਣ ਦੇਖੋ, ਮੈਂ ਤੁਹਾਨੂੰ ਕੀ ਦੱਸਣ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਕਾਲਜਸ ਬਾਰੇ ਤੁਹਾਨੂੰ ਦੱਸਦਾ ਕਿ ਹਰ ਇੱਕ ਕਾਲਜ ਦਾ B.Ed ਦੀ ਫੀਸ ਦੱਸਣ ਦਾ ਅਲੱਗ-ਅਲੱਗ ਤਰੀਕਾ ਹੁੰਦਾ ਹੈ, ਅਲੱਗ-ਅਲੱਗ ਢੰਗ ਹੁੰਦਾ ਹੈ। ਬਹੁਤ ਸਾਰੇ ਬੱਚੇ ਇਸ ਤਰੀਕੇ ਦੇ ਵਿੱਚ ਮਤਲਬ ਫਸ ਵੀ ਜਾਂਦੇ ਨੇ। ਫਸਦੇ ਕਿਸ ਤਰ੍ਹਾਂ ਨੇ? ਦੇਖੋ, ਹੁਣ ਮੰਨ ਲਓ ਤੁਸੀਂ ਕਿਸੇ ਕਾਲਜ ਦੇ ਵਿੱਚ ਗਏ, ਕਾਲਜ ਦੇ ਵਿੱਚੋਂ ਤੁਸੀਂ ਫੀਸ ਪੁੱਛੀ ਕਿ B.Ed ਦੀ ਜਿਹੜੀ ਫੀਸ ਹੈ, ਸਾਡੀ ਐਡਮਿਸ਼ਨ ਕਿੰਨੇ ਵਿੱਚ ਹੋ ਜਾਵੇਗੀ, ਤਾਂ ਜਿਹੜਾ ਕਾਲਜ ਹੈ ਉਹ ਤੁਹਾਨੂੰ ਕਹਿੰਦਾ ਹੈ ਕਿ 75,000 ਤੋਂ 80,000 ਦੇ ਵਿੱਚ ਤੁਹਾਡੀ ਐਡਮਿਸ਼ਨ ਹੈ ਜਿਹੜੀ ਉਹ B.Ed ਦੇ ਵਿੱਚ ਹੋ ਜਾਵੇਗੀ। ਲਗਭਗ ਸਾਰੇ ਹੀ ਕਾਲਜ ਇੰਨੀ ਹੀ ਫੀਸ ਲੈਂਦੇ ਨੇ, 75 ਤੋਂ 80,000 ਦੇ ਵਿੱਚ ਤੁਹਾਡੀ ਜਿਹੜੀ ਐਡਮਿਸ਼ਨ ਹੈ ਉਹ ਕਹਿੰਦੇ ਨੇ ਕਿ ਇੰਨੇ ਵਿੱਚ ਹੋ ਜਾਵੇਗੀ। ਹੁਣ ਉੱਥੇ ਇੱਕ ਚੀਜ਼ ਹੋਰ ਕੀ ਹੈ, ਜਿਹੜੀ ਤੁਹਾਡੀ ਯੂਨੀਵਰਸਿਟੀ ਫੀਸ ਹੁੰਦੀ ਹੈ ਉਹ ਵੀ ਇਸ ਦੇ ਵਿੱਚ ਸ਼ਾਮਲ ਹੋਏਗੀ, ਕਿਉਂਕਿ ਜੇਕਰ ਕੋਈ ਕਾਲਜ ਇੰਨੀ ਫੀਸ ਲੈ ਰਿਹਾ ਹੈ, 80,000 ਤੱਕ ਫੀਸ ਲੈ ਰਿਹਾ ਹੈ, ਤਾਂ ਮੇਰਾ ਮੰਨਣਾ ਹੈ ਕਿ ਜਿਹੜੀ ਤੁਹਾਡੀ ਯੂਨੀਵਰਸਿਟੀ ਫੀਸ ਹੈ ਉਹ ਲਗਭਗ 15 ਤੋਂ 20,000 ਰੁਪਇਆ ਤੁਹਾਡੀ ਯੂਨੀਵਰਸਿਟੀ ਫੀਸ ਹੈ। ਤਾਂ ਜਿਹੜਾ ਕਾਲਜ ਤੁਹਾਡੇ ਤੋਂ 80,000 ਰੁਪਇਆ ਫੀਸ ਲੈ ਰਿਹਾ ਹੈ, ਤਾਂ ਤੁਸੀਂ ਉਸ ਤੋਂ ਪੁੱਛੋ ਕਿ ਸਾਡੀ ਜਿਹੜੀ ਯੂਨੀਵਰਸਿਟੀ ਫੀਸ ਹੈ ਉਹ ਵੀ ਇਸ ਦੇ ਵਿੱਚੋਂ ਹੋਊਗੀ, ਮਤਲਬ ਕਿ ਅਸੀਂ ਤਾਂ ਤੁਹਾਨੂੰ 80,000 ਰੁਪਇਆ ਦੇਣਾ ਹੈ, ਜਿਹੜੀ ਸਾਡੀ ਯੂਨੀਵਰਸਿਟੀ ਫੀਸ ਜਾਏਗੀ, ਹੈ ਨਾ, 4 ਸਮੈਸਟਰ ਦੀ ਆਪਣੀ 2 ਸਾਲ ਦੀ, ਵੀ ਉਹ ਤੁਸੀਂ ਇਸ 80,000 ਦੇ ਵਿੱਚੋਂ ਹੀ ਭਰੋਗੇ? ਤਾਂ ਜੇਕਰ ਕਾਲਜ ਤੁਹਾਨੂੰ ਕਹਿੰਦੇ ਨੇ ਹਾਂਜੀ ਇਸ ਦੇ ਵਿੱਚੋਂ ਹੀ ਭਰਾਂਗੇ, ਤਾਂ ਮਤਲਬ ਸਮਝੋ ਉਹਨਾਂ ਨੇ ਤੁਹਾਨੂੰ 80,000 ਦਾ ਖਰਚਾ ਜਿਹੜਾ 2 ਸਾਲ ਦੀ B.Ed ਦਾ ਉਹ ਦੱਸ ਦਿੱਤਾ। ਬਟ ਕਈ ਕਾਲਜਾਂ ਦਾ ਦੱਸਣ ਦਾ ਤਰੀਕਾ ਅਲੱਗ ਹੈ। ਉਹ ਕਾਲਜ ਤੁਹਾਨੂੰ ਕਹਿੰਦੇ ਨੇ ਕਿ B.Ed ਦੀ ਜਿਹੜੀ ਸਾਡੀ ਫੀਸ ਹੈ 60,000 ਰੁਪਏ, ਤਾਂ ਆਪਾਂ ਸੁਣ ਕੇ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਹਾਂ। ਸਟੂਡੈਂਟਸ ਸੋਚਦੇ ਨੇ ਕਿ ਉਹਨਾਂ ਨੇ 80 ਕਿਹਾ ਸੀ, ਇਹਨਾਂ ਨੇ 60,000 ਰੁਪਇਆ ਕਿਹਾ, ਤਾਂ ਆਪਾਂ ਬਹੁਤ ਜਲਦਬਾਜ਼ੀ ਕਰਦੇ ਹਾਂ, ਆਪਾਂ ਐਡਮਿਸ਼ਨ ਕਰਵਾ ਦਿੰਦੇ ਹਾਂ ਤੇ 5-10 ਹਜ਼ਾਰ ਰੁਪਇਆ ਵੀ ਉਸ ਕਾਲਜ ਦੇ ਵਿੱਚ ਜਮ੍ਹਾਂ ਕਰਵਾ ਆਉਂਦੇ ਹਾਂ। ਪਰ ਬਾਅਦ ਦੇ ਵਿੱਚ ਆਪਾਂ ਨੂੰ ਪਤਾ ਚੱਲਦਾ ਹੈ ਕਿ ਇਹ ਕਾਲਜ 60,000 ਰੁਪਇਆ ਆਪਣੇ ਕਾਲਜ ਦੀ ਫੀਸ ਕਹਿੰਦੇ ਨੇ ਤੇ ਬਾਅਦ ਦੇ ਵਿੱਚ ਜਿਹੜੀ 15 ਤੋਂ 20,000 ਰੁਪਇਆ ਸਾਡੀ ਯੂਨੀਵਰਸਿਟੀ ਫੀਸ ਜਾਣੀ ਹੈ ਉਹ ਆਪਾਂ ਤੋਂ ਅਲੱਗ ਤੋਂ ਲੈਂਦੇ ਨੇ, ਤਾਂ ਖਰਚਾ ਉੱਥੇ ਹੀ ਜਾ ਪੈਂਦਾ, ਉੱਥੇ ਹੀ ਆਪਣਾ 80,000 ਰੁਪਇਆ ਖਰਚਾ ਜਿਹੜਾ ਦੁਬਾਰਾ ਹੋ ਜਾਂਦਾ। ਔਰ ਅਗਲੀ ਗੱਲ, ਜਿਹੜਾ B.Ed ਦਾ ਖਰਚਾ ਹੈ, ਚਲੋ 80,000 ਤੱਕ ਮੰਨ ਲਓ, 80,000 ਤੱਕ ਹੀ ਇੱਥੇ ਹੀ ਸਟਾਪ ਨਹੀਂ ਹੁੰਦਾ। ਇਸ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਫਾਲਤੂ ਖਰਚੇ ਵੀ ਤੁਹਾਡੇ ਕਾਲਜ ਵਾਲੇ ਕਰਵਾ ਦਿੰਦੇ ਨੇ। ਉਹ ਫਾਲਤੂ ਖਰਚੇ ਕਿਹੜੇ ਹੁੰਦੇ ਨੇ? ਮੈਂ 100% ਹੀ ਸਾਰੇ ਕਾਲਜ ਦੀ ਗੱਲ ਨਹੀਂ ਕਰਦਾ, ਹਨਾ, ਕਈ ਕਾਲਜਸ ਨੇ ਜਿਹੜੇ ਇਹ ਖਰਚੇ ਬਚਾ ਵੀ ਲੈਂਦੇ ਹੋਣੇ, ਹਨਾ, ਬਟ ਜ਼ਿਆਦਾਤਰ ਜਿਹੜੇ ਕਾਲਜ ਨੇ 80,000 ਦਾ ਹੀ ਖਰਚਾ ਗਿਆ। ਹੋਰ ਜਿਹੜੇ ਤੁਹਾਡੇ ਖਰਚੇ ਨੇ, ਇੱਕ ਤਾਂ ਦੇਖੋ ਡਰੈਸ ਤੇ ਕਿਟ, ਮਤਲਬ ਬਹੁਤ ਸਾਰੇ ਕਾਲਜ ਨੇ ਜਿਹੜੇ ਤੁਹਾਨੂੰ ਡਰੈਸ ਦਾ ਕੱਪੜਾ ਵੀ ਆਪ ਦਿੰਦੇ ਨੇ ਤੇ ਕਿਟ ਬੈਗ ਵੀ ਤੁਹਾਨੂੰ ਆਪ ਦਿੰਦੇ ਨੇ। ਲਗਭਗ 1500 ਤੋਂ 2000 ਰੁਪਇਆ ਤੁਹਾਡਾ ਇਹ ਚੀਜ਼ ਦਾ ਖਰਚਾ ਆ ਜਾਂਦਾ। ਇਸ ਤੋਂ ਇਲਾਵਾ ਟੂਰ ਤੇ ਟ੍ਰਿਪ, ਮੰਨ ਲਓ ਤੁਸੀਂ ਵਿਲਿੰਗ ਹੈਗੇ ਹੋ, ਨਹੀਂ ਹੈਗੇ ਹੋ ਟੂਰ ਟ੍ਰਿਪ ਜਾਣ ਤੇ, ਬਹੁਤ ਕਾਲਜਸ ਨੇ ਜਿਹੜੇ ਇਸ ਤਰ੍ਹਾਂ ਕਰਦੇ ਨੇ ਕਿ ਤੁਸੀਂ ਜਾਓ ਨਾ ਜਾਓ, ਟੂਰ ਜਾਂ ਟ੍ਰਿਪ ਦੀ ਫੀਸ ਤੁਹਾਨੂੰ ਭਰਨੀ ਹੀ ਪੈਣੀ ਹੈ। 1000 ਰੁਪਇਆ ਤੁਹਾਡਾ ਇੱਥੇ ਚਲਿਆ ਜਾਂਦਾ, ਕੰਪਲਸਰੀ ਕਰ ਦਿੰਦੇ ਨੇ ਉਹ, ਠੀਕ ਹੈ, 1000 ਰੁਪਇਆ ਇਹ ਗਿਆ। ਅਗਲੀ ਗੱਲ ਫੰਕਸ਼ਨ, ਲਗਭਗ ਤੁਸੀਂ ਇਹ ਲਾ ਲਓ ਦੋ ਫੰਕਸ਼ਨ ਤਾਂ ਪੱਕੇ ਹੀ ਹੁੰਦੇ ਨੇ, ਫਰੈਸ਼ਰ ਪਾਰਟੀ ਤੇ ਫੇਅਰਵੈਲ ਪਾਰਟੀ, ਔਰ ਦੋ ਫੰਕਸ਼ਨ ਹੋਣੇ ਨੇ। ਤਾਂ ਕਾਲਜ ਵਾਲੇ ਨੇ ਜਿਹੜੇ, ਉਹ ਤੁਹਾਨੂੰ ਕਹਿੰਦੇ ਨੇ ਕਿ ਤੁਸੀਂ ਫੰਕਸ਼ਨ ਦੇ ਵਿੱਚ ਆਓ ਚਾਹੇ ਨਾ ਆਓ। ਮੈਂ ਬਹੁਤ ਸਾਰੇ ਕਾਲਜ ਵਾਲੇ ਦੇਖੇ ਨੇ ਕਿ ਤੁਹਾਨੂੰ ਇਹ ਜਿਹੜੀ ਫੰਕਸ਼ਨ ਦੀ ਫੀਸ ਹੈ, ਉਹ ਤੁਹਾਨੂੰ ਭਰਨੀ ਹੀ ਪੈਣੀ ਹੈ। ਲਗਭਗ ਫੇਅਰਵੈਲ ਪਾਰਟੀ ਦੀ 2000 ਤੇ ਆਪਣੀ ਫਰੈਸ਼ਰ ਪਾਰਟੀ ਦੀ 2000, 4000 ਰੁਪਏ ਵਾਂਗੂ ਤੁਹਾਡਾ ਇੱਥੇ ਵੀ ਚਲਿਆ ਜਾਂਦਾ ਹੈ। ਕੁੱਲ ਮਿਲਾ ਕੇ ਤੁਹਾਡਾ 10,000 ਰੁਪਏ ਖਰਚਾ ਇਹ ਐਕਸਟਰਾ ਹੋਰ ਹੋ ਜਾਂਦਾ ਹੈ। ਤਾਂ 80 ਪਲੱਸ 10, ਤਾਂ 90,000 ਤੱਕ ਤੁਹਾਡਾ ਖਰਚਾ ਜਿਹੜਾ ਉਹ ਡੈਫੀਨੇਟਲੀ B.Ed ਦੇ ਵਿੱਚ ਆ ਜਾਂਦਾ ਹੈ। 2 ਸਾਲ ਦੀ B.Ed ਦੇ ਵਿੱਚ 90,000, ਦੇਖੋ 90,000 ਬਹੁਤ ਵੱਡੀ ਅਮਾਉਂਟ ਹੋ ਗਈ। ਔਰ ਅਗਲਾ ਖਰਚਾ ਜਿਹੜਾ ਇਹ ਵਾਲਾ ਹੈਗਾ, ਮੈਂ ਲਿਖਿਆ ਲੈਸਨ ਪਲਾਨ ਬੁੱਕਸ, ਇਹ ਤੁਹਾਡਾ ਆਏਗਾ ਹੀ ਆਏਗਾ। ਇਹ ਤਾਂ ਤੁਸੀਂ ਜਿੱਥੇ ਵੀ ਐਡਮਿਸ਼ਨ ਕਰਵਾਉਣੇ ਹੋ, ਲਗਭਗ 1500 ਰੁਪਏ ਦੇ ਕਰੀਬ ਮੰਨ ਲਓ, ਇਹ ਤਾਂ ਲੈਸਨ ਪਲਾਨ ਦੀ ਜਿਹੜੀ ਕਾਪੀਜ਼ ਨੇ ਤੁਹਾਨੂੰ ਲੈਣੀਆਂ ਪੈਂਦੀਆਂ ਨੇ। ਇਹ ਖਰਚਾ ਤੁਸੀਂ ਇਹ ਛੱਡ ਦੇਵੋ, ਇਹਨਾਂ ਦੀ ਗੱਲ ਕਰਦੇ ਹਾਂ। ਇਹ 10,000 ਰੁਪਇਆ ਤੁਹਾਡਾ ਐਕਸਟਰਾ ਖਰਚ ਹੋ ਜਾਂਦਾ ਹੈ, 90,000 ਦੇ ਜਿਹੜੇ ਤੁਸੀਂ ਅਮਾਉਂਟ ਦੇ ਨੀਚੇ ਤੁਸੀਂ ਆ ਜਾਂਦੇ ਹੋ। ਚਲੋ ਹੁਣ ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਬਚ ਕਿੱਦਾਂ ਸਕਦੇ ਹੋ। ਬਚਣ ਦੀ ਗੱਲ ਨਹੀਂ, ਮਤਲਬ ਕਿ ਤੁਹਾਡਾ ਖਰਚ ਘੱਟ ਕਿੱਦਾਂ ਹੋ ਸਕਦਾ ਹੈ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਵੀਡੀਓ ਪਾ ਰਿਹਾ, ਜੇਕਰ ਤੁਸੀਂ ਸਾਡੇ ਥਰੂ ਕਿਸੇ ਕਾਲਜ ਦੇ ਵਿੱਚ ਐਡਮਿਸ਼ਨ ਕਰਵਾਉਣੇ ਹੋ, ਮੈਂ ਕਿਸੇ ਸਪੈਸੀਫਿਕ ਕਾਲਜ ਦੀ ਗੱਲ ਨਹੀਂ ਕਰ ਰਿਹਾ, ਸਾਡੇ ਤਾਂ ਲਿੰਕ ਲਗਭਗ ਸਾਰੇ ਹੀ ਕਾਲਜਸ ਨਾਲ ਹੋ ਸਕਦੇ ਨੇ, ਠੀਕ ਹੈ। ਜੇਕਰ ਤੁਸੀਂ ਸਾਡੀ ਇੱਕ ਤਰ੍ਹਾਂ ਦੀ ਲਾ ਲਓ NGO ਹੈ, ਅਸੀਂ ਰਜਿਸਟਰ ਕਰਵਾਉਣੀ ਹੈ, ਫਿਲਹਾਲ ਅਸੀਂ ਕੰਮ ਹੈ ਜਿਹੜਾ ਸ਼ੁਰੂ ਕਰ ਦਿੱਤਾ। ਜੇਕਰ ਤੁਸੀਂ ਸਾਡੇ ਥਰੂ ਕਿਸੇ ਵੀ ਕਾਲਜ ਦੇ ਵਿੱਚ ਐਡਮਿਸ਼ਨ ਕਰਵਾਉਣੇ ਹੋ, ਤਾਂ ਅਸੀਂ ਤੁਹਾਡੇ ਤੋਂ 55,000 ਰੁਪਈਆ ਜਿਹੜਾ, 55,000 ਰੁਪਏ ਦੇ ਵਿੱਚ ਅਸੀਂ ਤੁਹਾਡੀ ਐਡਮਿਸ਼ਨ ਕਰਵਾ ਦੇਵਾਂਗੇ। ਮਤਲਬ ਕਿ ਤੁਹਾਡੇ ਤੋਂ 55,000 ਰੁਪਈਆ ਲਿਆ ਜਾਏਗਾ, ਬਟ ਜਿਹੜੇ ਕਾਲਜ ਵਾਲੇ ਨੇ ਉਹ 55,000 ਰੁਪਏ ਦੇ ਐਡਮਿਸ਼ਨ ਨਹੀਂ ਕਰਨਗੇ 55,000 ਰੁਪਏ ਦੇ ਵਿੱਚ। ਤੁਹਾਨੂੰ ਵੀ ਪਤਾ ਹੈ ਕਿ 55,000 ਬਹੁਤ ਥੋੜੀ ਅਮਾਉਂਟ ਹੈ B.Ed ਦੇ ਲਈ, B.Ed ਦੇ ਕੋਰਸ ਲਈ। 55,000 ਅਸੀਂ ਤੁਹਾਡੇ ਤੋਂ ਦਵਾਵਾਂਗੇ ਕਾਲਜ ਵਾਲਿਆਂ ਨੂੰ, ਬਾਕੀ ਜਿਹੜੀ ਤੁਹਾਡੀ ਇਹ ਯੂਨੀਵਰਸਿਟੀ ਫੀਸ ਹੋਏਗੀ 15 ਤੋਂ 20,000, ਇਹ ਅਸੀਂ ਭਰਾਂਗੇ ਖੁਦ। ਅਸੀਂ ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਮਤਲਬ ਤੁਹਾਡਾ ਜਿਹੜਾ ਖਰਚਾ ਸਿਰਫ 55,000 ਹੀ ਅਸੀਂ ਆਉਣ ਦੇਵਾਂਗੇ, ਬਾਕੀ ਤੁਹਾਡਾ ਜਿਹੜਾ ਖਰਚਾ ਆਏਗਾ ਕਾਲਜ ਦੇ ਵਿੱਚ ਉਹ ਅਸੀਂ ਖੁਦ ਭਰਾਂਗੇ। ਮੰਨ ਲਓ 20,000 ਰੁਪਏ ਖਰਚਾ ਆਉਂਦਾ ਤਾਂ ਤੁਹਾਡਾ 75,000 ਰੁਪਏ ਦੇ ਵਿੱਚ ਜੇਕਰ ਤੁਹਾਡੀ B.Ed ਹੁੰਦੀ ਹੈ, ਕਾਲਜ ਵਾਲੇ ਸਾਡੇ ਤੋਂ 75,000 ਜਾਂ 80,000 ਲੈਂਦੇ ਨੇ, ਤਾਂ ਜਿਹੜਾ ਉੱਪਰਲਾ ਖਰਚਾ ਉਹ ਤੁਹਾਡਾ ਅਸੀਂ ਓਟਾਂਗੇ, ਅਸੀਂ ਭਰਾਂਗੇ। ਤੁਹਾਡਾ ਖਰਚਾ ਸਿਰਫ 55,000 ਰੁਪਿਆ ਹੀ ਆਏਗਾ। ਇਸ ਕਰਕੇ ਜਿਹੜੇ ਬੱਚੇ 90,000 ਰੁਪਿਆ ਅਫੋਰਡ ਨਹੀਂ ਕਰ ਸਕਦੇ, ਸਾਡੇ ਨਾਲ ਕੰਟੈਕਟ ਕਰੋ ਤੁਸੀਂ। ਨੰਬਰ ਹੈ ਜਿਹੜਾ ਉੱਪਰ ਤੁਹਾਨੂੰ ਦੇਖੋ ਦਿੱਤਾ ਹੋਇਆ, ਇਸ ਨੰਬਰ ਤੇ ਤੁਸੀਂ WhatsApp message ਕਰਕੇ ਸਾਡੇ ਤੋਂ ਪੁੱਛ ਸਕਦੇ ਹੋ। ਕਾਲਜ ਬਾਰੇ ਤੁਹਾਨੂੰ ਦੱਸ ਦੇਵਾਂਗੇ ਅਸੀਂ ਕਿ ਅਸੀਂ ਕਿੱਥੇ ਕਰਵਾ ਸਕਦੇ ਹਾਂ, ਹਨਾ, ਕਿਹੜਾ ਕਾਲਜ ਮਤਲਬ ਸਾਡੇ ਨਾਲ ਕੰਟੈਕਟ ਦੇ ਵਿੱਚ ਹੈ, ਉਹਨਾਂ ਨੂੰ ਅਸੀਂ ਫੀਸ ਹੈ ਜਿਹੜੀ ਭਰਾਂਗੇ ਤੁਹਾਡੀ, ਔਰ ਤੁਹਾਡਾ ਖਰਚਾ ਸਿਰਫ 55,000 ਰੁਪਏ ਜਿਹੜਾ ਉਹ ਆਏਗਾ। ਔਰ ਜਿਹੜੇ SC category ਦੇ ਬੱਚੇ ਨੇ, ਫੀਸ ਤਾਂ ਉਹਨਾਂ ਨੂੰ ਵੀ ਭਰਨੀ ਹੀ ਪਏਗੀ ਇਹ, ਠੀਕ ਹੈ, ਬਟ ਉਹਨਾਂ ਦੀ ਜਿਹੜੀ ਸਕਾਲਰਸ਼ਿਪ ਹੈ ਉਹ ਉਹਨਾਂ ਦੇ ਹੀ ਅਕਾਊਂਟ ਦੇ ਵਿੱਚ ਆਏਗੀ, ਖੁਦ ਆਪਣੀ ਸਕਾਲਰਸ਼ਿਪ ਹੈ ਜਿਹੜੀ ਬੱਚੇ ਉਹ ਰੱਖਣਗੇ। ਇਹ ਗੱਲ।
ਔਰ ਜੇਕਰ ਕੋਈ ਹੋਰ ਸਵਾਲ ਹੈ, ਉਹ ਸਾਡੇ ਤੋਂ ਤੁਸੀਂ ਪੁੱਛ ਸਕਦੇ ਹੋ। ਔਰ ਅਗਲੀ ਗੱਲ, ਕਈ ਬੱਚੇ ਕਹਿ ਦਿੰਦੇ ਨੇ ਕਿ ਸਾਡੀ 55,000 ਰੁਪਈਆ ਚਲੋ ਤੁਸੀਂ ਐਡਮਿਸ਼ਨ ਕਰਵਾ ਦੇਵੋਗੇ, ਅਸੀਂ ਇੱਕਦਮ ਨਹੀਂ ਭਰ ਸਕਦੇ। ਤਾਂ ਉਸ ਦੀ ਕੋਈ ਟੈਨਸ਼ਨ ਨਹੀਂ, ਇੰਸਟਾਲਮੈਂਟਸ ਦੇ ਵਿੱਚ ਅਸੀਂ ਤੁਹਾਡੀ ਜਿਹੜੀ ਹੈ ਮਤਲਬ ਕਿ ਕਰਵਾ ਦੇਵਾਂਗੇ। ਤੁਸੀਂ ਕਿਸ਼ਤਾਂ ਦੇ ਵਿੱਚ ਇਹ ਫੀਸ ਹੈ ਜਿਹੜੀ ਉਹ ਭਰ ਸਕਦੇ ਹੋ ਥੋੜ੍ਹਾ ਥੋੜ੍ਹਾ ਕਰਕੇ। ਪਰ ਜਦੋਂ ਆਪਾਂ ਸ਼ੁਰੂ ਦੇ ਵਿੱਚ ਮੰਨ ਲਓ ਰਜਿਸਟ੍ਰੇਸ਼ਨ ਕਰਵਾਉਂਦੇ ਆ ਕਿਸੇ ਕਾਲਜ ਦੇ ਵਿੱਚ, ਆਪਾਂ ਫਾਰਮ ਭਰਦੇ ਆ, ਇੱਕ ਵਾਰ ਤੁਹਾਨੂੰ ਸ਼ੁਰੂ ਦੇ ਵਿੱਚ 5 ਤੋਂ 6000 ਰੁਪਈਆ ਭਰਨਾ ਪਏਗਾ। ਉਸ ਤੋਂ ਬਾਅਦ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਜਿਹੜੇ ਆਪਣੀ ਪੈਸੇ ਨੇ ਜਿਹੜੀ ਉਹ ਤੁਸੀਂ ਕਾਲਜ ਨੂੰ ਸਬਮਿਟ ਕਰਵਾਈ ਜਾਣੇ ਨੇ ਤੇ ਤੁਹਾਡੀ ਜਿਹੜੀ ਯੂਨੀਵਰਸਿਟੀ ਫੀਸ ਹੈ 20,000 ਤੱਕ, ਉਹ ਅਸੀਂ ਭਰ ਦੇਵਾਂਗੇ, ਤਾਂ ਤੁਹਾਡੀ B.Ed ਹੈ ਜਿਹੜੀ ਉਹ ਸਮੂਥਲੀ ਹੋ ਜਾਵੇਗੀ। ਔਰ ਆਹ ਖਰਚੇ ਨੇ ਜਿਹੜੇ ਤੁਹਾਡੇ ਆਹ ਖਰਚੇ, ਇਹਨਾਂ ਦੀ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਡਰੈਸ, ਕਿੱਟ, ਠੀਕ ਹੈ, ਟੂਰ, ਟ੍ਰਿਪ, ਫੰਕਸ਼ਨ, ਇਹ ਕੋਈ ਵੀ ਤੁਹਾਡਾ ਖਰਚ ਐਕਸਟਰਾ ਨਹੀਂ ਆਏਗਾ। ਕਾਲਜ ਤੁਹਾਡੇ ਤੋਂ ਇਹ ਜਿਹੜੇ ਖਰਚੇ ਨੇ ਬਿਲਕੁਲ ਵੀ ਨਹੀਂ ਲਏਗਾ। ਸਿਰਫ ਤੁਹਾਡਾ 55,000 ਰੁਪਏ ਖਰਚਾ ਆਏਗਾ, 55,000 ਤੋਂ ਜ਼ਿਆਦਾ ਤੁਹਾਡਾ ਕੋਈ ਖਰਚ ਨਹੀਂ ਆਏਗਾ। ਇੱਕ ਸਿਰਫ ਆਹ ਲੈਸਨ ਪਲਾਨ ਜੋ ਬੁੱਕਸ ਨੇ, 1500 ਰੁਪਿਆ ਇਸ ਤੇ ਖਰਚ ਆ ਸਕਦਾ ਹੈ। ਔਰ ਅਗਲਾ ਖਰਚ ਤੁਹਾਡਾ ਜਿਹੜਾ ਤੁਸੀਂ 2900 ਰੁਪਿਆ ਜਾਂ ਫਿਰ 1450 ਰੁਪਏ ਤੁਸੀਂ ਇਹ ਐਂਟਰੈਂਸ ਟੈਸਟ ਦੇ ਭਰੋਗੇ, ਇਹ ਤੁਹਾਡਾ ਖਰਚ ਆਏਗਾ। ਇਸ ਤੋਂ ਇਲਾਵਾ ਕੋਈ ਵੀ ਤੁਹਾਡਾ ਖਰਚ ਨਹੀਂ ਆਏਗਾ। ਤੁਸੀਂ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ। ਇਹ ਸਾਡਾ ਨੰਬਰ ਹੈ 94782 50393। ਸੋ ਜਲਦੀ ਕਰੋ ਕਿਉਂਕਿ ਡੇਟ ਹੈ ਜਿਹੜੀ ਉਹ ਨਜ਼ਦੀਕ ਆ ਰਹੀ ਹੈ। 14 ਜੁਲਾਈ ਤੋਂ ਪਹਿਲਾਂ ਪਹਿਲਾਂ, 10 ਜੁਲਾਈ ਤੱਕ ਹੀ ਤੁਸੀਂ ਐਂਟਰੈਂਸ ਟੈਸਟ ਭਰੋ ਔਰ ਐਂਟਰੈਂਸ ਟੈਸਟ ਦੇ ਵਿੱਚੋਂ ਤੁਸੀਂ ਈਜ਼ੀਲੀ ਪਾਸ ਹੋ ਜਾਵੋਗੇ। ਬਟ ਟੈਸਟ ਹੋਣ ਤੋਂ ਪਹਿਲਾਂ ਹੀ ਤੁਸੀਂ ਕਾਲਜ ਦੇ ਵਿੱਚ ਆਪਣੀ ਜਿਹੜੀ ਸੀਟ ਹੈ ਉਹ ਤੁਸੀਂ ਮਤਲਬ ਕਨਫਰਮ ਕਰਵਾ ਲਵੋ। ਕਈ ਵਾਰ ਇਹ ਹੁੰਦਾ ਕਿ ਬਾਅਦ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਕਾਲਜ ਦੇ ਵਿੱਚ ਜਿਹੜੀਆਂ ਸੀਟਸ ਨੇ ਉਹ ਹੋ ਸਕਦਾ ਕਿ ਪੂਰੀਆਂ ਹੋ ਜਾਣ, ਕਿਉਂਕਿ ਹਰ ਇੱਕ ਕਾਲਜ ਦੇ ਕੋਲ ਜਿਹੜੀਆਂ ਸੀਟਸ ਨੇ ਉਹ ਲਿਮਟਿਡ ਹੁੰਦੀਆਂ ਨੇ। ਕਿਸੇ ਕੋਲ 50 ਸੀਟ ਨੇ, ਕਿਸੇ ਕੋਲ 100 ਸੀਟਸ ਨੇ। ਤਾਂ ਕਰਕੇ ਆਪਣੀ ਸੀਟਸ ਜਿਹੜੀ ਕਾਲਜ ਦੇ ਵਿੱਚੋਂ ਪਹਿਲਾਂ ਹੀ ਤੁਸੀਂ ਆਪਣੀਆਂ ਬੁੱਕ ਕਰਵਾ ਲਵੋ, ਬਾਅਦ ਦੇ ਵਿੱਚ ਆਪਣਾ ਟੈਸਟ ਆਰਾਮ ਨਾਲ ਦਿਓ ਤੇ ਤੁਹਾਡੀ ਜਿਹੜੀ B.Ed ਹੈ 55,000 ਦੇ ਵਿੱਚ ਆਰਾਮ ਨਾਲ ਹੋ ਜਾਵੇਗੀ, ਇਹ ਅਸੀਂ ਕਰਵਾਵਾਂਗੇ, ਠੀਕ ਹੈ। ਸੋ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਅੱਗੇ ਸ਼ੇਅਰ ਕਰੋ। ਜੋ ਵੀ ਤੁਹਾਡੇ ਦੋਸਤ, ਮਿੱਤਰ, ਗਵਾਂਢੀ, ਰਿਸ਼ਤੇਦਾਰ ਜੋ ਵੀ B.Ed ਕਰਨਾ ਚਾਹੁੰਦੇ ਨੇ, ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੈ, ਉਹਨਾਂ ਨੂੰ ਇਹ ਵੀਡੀਓ ਸ਼ੇਅਰ ਕਰੋ, ਸਾਡਾ ਨੰਬਰ ਦਿਓ ਤੇ ਸਾਡੇ ਨਾਲ ਕੰਟੈਕਟ ਕਰੋ। ਸੋ ਜੇਕਰ ਵੀਡੀਓ ਚੰਗੀ ਲੱਗੀ ਹੈ, ਸ਼ੇਅਰ ਜ਼ਰੂਰ ਕਰਨਾ, ਠੀਕ ਹੈ, ਲਾਈਕ, ਕਮੈਂਟ ਅਤੇ ਚੈਨਲ ਦੇ ਉੱਪਰ ਜੇਕਰ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ, ਉਦੋਂ ਤੱਕ ਦਿਓ ਇਜਾਜ਼ਤ। Thank you so much.